ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮਨਾਦੀ ਦੇ ਰਾਹੀਂ ਇਹ ਸੂਚਿਤ ਕੀਤਾ ਜਾਂਦਾ ਏ ਕਿ ਅੱਜ ਮਿਤੀ 7 ਮਈ 2025 ਬੁੱਧਵਾਰ ਰਾਤ 10 ਵਜੇ ਤੋਂ 10:30 ਵਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇੱਕ ਮੌਕ ਡਰਿਲ ਕੀਤੀ ਜਾ ਰਹੀ ਏ ਅਤੇ ਪੂਰਨ ਤੌਰ ਤੇ ਬਲੈਕ ਆਊਟ ਕੀਤਾ ਜਾਣਾ ਏ। ਇਸ ਲਈ ਆਪ ਸਭ ਨੂੰ ਅਪੀਲ ਕੀਤੀ ਜਾਂਦੀ ਏ ਕਿ ਇਸ ਮੌਕ ਡਰਿਲ ਦੇ ਵਿੱਚ ਸਹਿਯੋਗ ਕਰਨ ਦੇ ਲਈ ਰਾਤ 10 ਵਜੇ ਹੂਟਰ ਵੱਜਣ ਤੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਣ। ਕਿਸੇ ਵੀ ਜਨਰੇਟਰ, ਇਨਵਰਟਰ, ਮੋਬਾਈਲ, ਮੋਮਬੱਤੀ, ਦੀਵਾ, ਟੋਰਚ ਆਦਿ ਨਾਲ ਕੋਈ ਰੋਸ਼ਨੀ ਨਾ ਕੀਤੀ ਜਾਵੇ। ਇਸ ਸਮੇਂ ਦੌਰਾਨ ਆਪਣੇ ਵਹੀਕਲਾਂ ਦੀਆਂ ਲਾਈਟਾਂ ਵੀ ਬੰਦ ਰੱਖੀਆਂ ਜਾਣ। ਰਾਤ 10:30 ਵਜੇ ਹੂਟਰ ਵੱਜਣ ਤੱਕ ਇਹ ਲਾਈਟਾਂ ਬੰਦ ਰੱਖੀਆਂ ਜਾਣ ਤੇ ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਮੌਕ ਡਰਿਲ ਸਿਰਫ ਟ੍ਰੇਨਿੰਗ ਪਰਪਸ ਦੇ ਲਈ ਹੈ। ਇਹ ਸੂਚਨਾ ਆਪ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਦੇ ਵੱਲੋਂ ਦਿੱਤੀ ਜਾ ਰਹੀ ਹੈ। ਧੰਨਵਾਦ।